ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਪਏ ਹਾਂ। ਇਹ ਅੱਜ ਆਪਣੀ ਦੂਸਰੀ ਵੀਡੀਓ। ਤੇ ਜਦੋਂ ਮਹਾਰਾਜ ਮਹਾਰਾਜਾ ਰਣਜੀਤ ਸਿੰਘ ਜੀ ਪਿਤਾ ਸੀ, ਉਹ ਵੀ ਜੰਗਾਂ ਯੁੱਧਾਂ ਤੇ ਲੜਾਈ ਕਰਦੇ ਹੁੰਦੇ ਸਨ। ਉਹਨਾਂ ਨੇ ਨਾ ਸਿਆਲਕੋਟ ਦੇ ਸਿਆਲਕੋਟ ਜਾ ਕੇ ਹੱਲਾ ਬੋਲਿਆ, ਧਾਵਾ ਬੋਲਿਆ ਤੇ ਉੱਥੋਂ ਦੇ ਸਾਰੇ ਉਹਨਾਂ ਨੇ ਨਾ ਇਤਿਹਾਸ ਹਥਿਆਰ ਸਨ ਜਿਹੜੇ ਆਪਣੇ ਕਬਜ਼ੇ ਵਿੱਚ ਕਰ ਲਏ। ਤੇ ਇੱਕ ਜੰਮੂ ਦਾ ਬ੍ਰਿਜ ਰਾਜ ਵਾਲੀਆ ਰਾਜਾ ਸੀ ਇੱਕ, ਤੇ ਜਿਹਨੂੰ ਬ੍ਰਿਜ ਰਾਜ ਵਾਲੀਆ ਸੀ, ਤੇ ਜਿਹਨੂੰ ਇੱਕ ਵਾਅਦਾ ਚੇਤੇ ਕਰਵਾਇਆ ਸੀ ਮਹਾਂ ਸਿੰਘ ਜੀ ਨੇ, ਜਿਹੜਾ ਉਹਨਾਂ ਦੇ ਉਹਨਾਂ ਦੇ ਪਿਤਾ ਸਰਦਾਰ ਚੜ੍ਹਤ ਸਿੰਘ ਜੀ ਨਾਲ ਉਹਨਾਂ ਕੀਤਾ ਸੀ। ਤੇ ਜਦੋਂ ਉਹਦਾ ਜੰਮੂ ਦੇ ਰਾਜੇ ਦਾ ਕੰਮ ਨਿਕਲ ਗਿਆ ਤੇ ਉਹ ਮਹਾਂ ਸਿੰਘ ਨੂੰ ਕੋਈ ਲੱਤ ਬਾਂਹ ਨਹੀਂ ਫੜਾਉਂਦਾ ਪਿਆ ਸੀ, ਤੇ ਉਹਨਾਂ ਨੇ ਫਿਰ ਜਾ ਕੇ ਜੰਮੂ ਉੱਤੇ ਹੱਲਾ ਬੋਲਿਆ ਤੇ ਬਸ ਮਿੰਟੋ ਮਿੰਟ ਹੀ ਜੰਮੂ ਦਾ ਸ਼ਹਿਰ ਆਪਣੇ ਕਬਜ਼ੇ 'ਚ ਕਰ ਲਿਆ। ਤੇ ਜਿਹੜਾ ਉੱਥੋਂ ਦਾ ਰਾਜਾ ਸੀ, ਉਹ ਉੱਥੋਂ ਉਹਨੇ ਮਹਾਂ ਸਿੰਘ ਦਾ ਟਾਕਰਾ ਤੇ ਕੀ ਕਰਨਾ ਸੀ, ਉਹ ਤਰਕੋਟਾ ਦੇਵੀ ਦੇ ਪਹਾੜਾਂ 'ਤੇ ਜਾ ਕੇ ਛਿਪ ਗਿਆ ਸੀ। ਤੇ ਉੱਥੋਂ ਫਿਰ ਵਾਪਸ ਆਏ ਮਹਾਂ ਸਿੰਘ ਤੇ ਉਹਨਾਂ ਨੇ ਅੰਮ੍ਰਿਤਸਰ ਆ ਕੇ ਇਸ਼ਨਾਨ ਕੀਤਾ ਤੇ ਤੇ ਉਹਨਾਂ ਨੇ ਅਰਦਾਸ ਦੇ ਵਿੱਚ ਗੱਫੇ ਭੇਟ ਕੀਤੇ ਗੁਰੂ ਘਰ ਦੇ ਵਿੱਚ। ਤੇ ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਾਕੀ ਇਤਿਹਾਸ ਦੱਸਾਂਗੇ। ਤੇ ਆਪਣਾ ਚੈਨਲ ਹੈ ਜਰੂਰ ਸਾਰੇ ਜਾਣੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।